ਆ ਨਾ ਜੁਗਨੀ, ਚੁੱਪ ਕਰ ਜਾ ਬਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ ਸਾਰਿਆਂ ਨੂੰ? ਤੇ ਆਹ ਆਪਣਾ ਬਈ ਅਹ ਛੋਟਾ ਜਿਹਾ ਘਰ ਆ ਇਹ ਬੇਜ਼ਬਾਨਾਂ ਦਾ। ਆਪਾਂ ਇਹਨਾਂ ਦੀ ਹੈਲਪ ਕਰਦੇ ਆ, ਕੋਈ ਵੀ ਦੁੱਖ ਦੁਵਿਧਾ 'ਚ ਹੋਵੇ, ਕੋਈ ਪ੍ਰੋਬਲਮ 'ਚ ਹੋਵੇ ਹਨਾ, ਕੋਈ ਫਸਿਆ ਹੋਵੇ, ਕਿਤੇ ਸੱਟ ਫੇਟ ਵੱਜੀ ਹੋਵੇ, ਤੇ ਆਪਾਂ ਉਹਨਾਂ ਨੂੰ ਬਈ ਰੈਸਕਿਊ ਕਰਕੇ ਉਹਨਾਂ ਦਾ ਇਲਾਜ ਕਰਵਾਉਣੇ ਆ। ਜਿਵੇਂ ਕਿ ਬਹੁਤ ਸਾਰੇ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਹੈ ਤੇ ਕਈਆਂ ਨੂੰ ਨਹੀਂ ਪਤਾ। ਜਿਵੇਂ ਆਹ ਟੋਮੀ ਨੂੰ ਦਿਖਦਾ ਨਹੀਂ ਬਈ ਦੋਨੋਂ ਅੱਖਾਂ ਤੋਂ, ਇਹ ਆਪਦੀਆਂ ਦੋਨੋਂ ਅੱਖਾਂ ਗਵਾ ਚੁੱਕਿਆ ਤੇ ਇਹਦਾ ਪੱਟ ਟੁੱਟਿਆ ਤੇ ਇਹਦੇ ਬਈ ਟਾਇਲਟ ਵਾਲੀ ਜਗ੍ਹਾ ਸਾਰੀ ਗਲੀ ਪਈ ਹੈ, ਕੀੜੇ ਪਏ ਆ। ਇੱਕ ਸਾਡੇ ਕੋਲੇ ਹੋਰ ਆ, ਉਹਦਾ ਕੰਨ ਬਿਲਕੁਲ ਹੀ ਸਿਰ ਸਾਰਾ ਕੀੜਿਆਂ ਨਾਲ ਭਰਿਆ ਪਿਆ। ਤੇ ਇਹੋ ਜਿਹੇ ਸਾਡੇ ਕੋਲੇ ਬਹੁਤ ਸਾਰੇ ਬੱਚੇ ਆ ਤੇ ਵਿੱਚੋਂ ਕੁਝ ਬੱਚੇ ਅਹ, ਅਸੀਂ ਬਚਾ ਲੈਂਦੇ ਆ, ਜਿਹੜੇ ਜ਼ਿਆਦਾ ਸੀਰੀਅਸ ਕੰਡੀਸ਼ਨ ਹੋ ਜਾਂਦੀ ਹੈ ਤੇ ਬਈ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਤੇ ਅਫਸੋਸ ਹੁੰਦਾ ਸਾਨੂੰ ਇਸ ਗੱਲ ਦਾ ਵੀ ਅਸੀਂ ਕਦੇ ਦਵਾਈ ਦਵਾਉਣ ਲੱਗਿਆ ਕਦੇ ਅਸੀਂ ਸੀ ਨਹੀਂ ਕਰੀ, ਪੈਸੇ ਲਾਉਣ ਲੱਗਿਆ। ਇੱਕ ਆਹ ਨਿੱਕਾ ਆਪਣਾ ਅਹ, ਅਹ, ਗੋਲਾ ਗੋਲਾ ਹੁਣ ਚਾਹ ਮੰਗਦਾ, ਕਹਿੰਦਾ ਵੀ ਚਾਹ ਪੀਣੀ। ਨਾ ਪੁੱਤ, ਚਾਹ ਨਹੀਂ ਪੀਣੀ, ਉੱਤੇ ਚੜ੍ਹਦਾ ਹੁਣ, ਚਾਹ ਨਹੀਂ ਪੀਣੀ ਬੱਚੇ। ਤੇ ਬਈ ਅਹ, ਇੱਕ ਕੰਮ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰ ਲਿਆ ਕਰੋ। ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਆਪਦੀ ਰਾਏ ਨਾਲ ਰੱਖਿਆ ਕਰੋ ਤੇ ਆਪਦਾ ਤਿਲ ਫੁੱਲ ਯੋਗਦਾਨ ਵੀ ਜ਼ਰੂਰ ਪਾ ਦਿਆ ਕਰੋ। ਜੇ ਕੋਈ ਭੈਣ ਭਰਾ ਕਰ ਸਕਦਾ, ਕੋਈ ਫੀਡ ਲੈਣ 'ਚ ਹੈਲਪ ਕਰ ਸਕਦਾ, ਕੋਈ ਦਵਾਈਆਂ ਦਵਾਉਣ 'ਚ ਹੈਲਪ ਕਰ ਸਕਦਾ, ਉਹ ਜ਼ਰੂਰ ਕਰਿਆ ਕਰੋ। ਅਹ ਕਿਉਂਕਿ ਰਲ ਮਿਲ ਕੇ ਬਈ ਅਹ ਇਸੇ ਤਰ੍ਹਾਂ ਸਾਰੇ ਭੈਣ ਭਰਾ ਜੇ ਆਪਾਂ ਰਲ ਮਿਲ ਕੇ ਕਰੀਏ ਤਾਂ ਇਹ ਬੇਜ਼ਬਾਨਾਂ ਦਾ ਆਪਾਂ ਸਹਾਰਾ ਬਣ ਸਕਦੇ ਹਾਂ। ਜਿੱਥੇ ਅੱਜ ਸਾਡੇ ਕੋਲ ਦਸ ਤੋਂ ਬਾਰਾਂ ਬੱਚੇ ਆ, ਇੱਥੇ ਅਸੀਂ ਵੀਹ ਤੋਂ ਪੱਚੀ ਬੱਚੇ ਵੀ ਰੱਖ ਸਕਦੇ ਹਾਂ ਜੇ ਸਾਰੇ ਭੈਣ ਭਰਾ ਆਪਦਾ ਯੋਗਦਾਨ ਪਾਉਣ, ਸਾਨੂੰ ਹੈਲਪ ਕਰਨ ਸਾਨੂੰ, ਠੀਕ ਹੈ। ਕੋਈ ਮਰਜ਼ੀ ਕੋਈ ਫੀਡ ਦਵਾਤੀ ਕਿਸੇ ਨੇ ਤੇ ਦਵਾਈਆਂ ਦਾ ਬਿੱਲ ਦੇ ਦਿੱਤਾ, ਕਿਉਂਕਿ ਦਵਾਈਆਂ ਬਈ ਬਹੁਤ ਮਹਿੰਗੀਆਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਹਨਾ। ਜਿਹੜੇ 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 ਵੀ ਬੰਦੇ ਇਹਨਾਂ ਨੂੰ ਪਿਆਰ ਕਰਦੇ ਆ, ਬੇਜ਼ਬਾਨਾਂ ਨੂੰ, ਜਾਨਵਰਾਂ ਨੂੰ ਪਿਆਰ ਕਰਦੇ ਆ, ਦਵਾਈਆਂ ਦਾ ਬਿੱਲ ਬਹੁਤ ਬਈ ਅ, ਆਉਂਦਾ। ਟੀਕੇ ਲਿਆਂਦੇ ਅਸੀਂ ਪੰਤਾਲੀ ਸੌ ਰੁਪਏ ਦੇ ਟੀਕੇ ਲੈ ਕੇ ਆਉਂਦੇ, ਵੈਕਸੀਨੇਸ਼ਨ ਕਰੀ ਸੀ ਨੌਂ ਨੌਂ ਇੱਕ ਤੇ ਅ, ਰਕਸ਼ਾ ਰੇਬਿਸ ਵਾਲੇ ਉਹ ਉਹ ਲਿਆ ਕੇ ਕੁਛ ਵੈਕਸੀਨ ਕਰਤੀ ਅਸੀਂ, ਕੁਛ ਰਹਿ ਗਏ ਸਾਡੇ ਕੋਲੇ, ਅਸੀਂ ਕਰੀ ਜਾਂਦੇ ਆ। ਤੇ ਜਰੂਰ ਵੀਡੀਓ ਸ਼ੇਅਰ ਕਰਿਆ ਕਰੋ ਬਈ, ਪੇਜ ਨੂੰ ਫੋਲੋ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ।